ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਘਰੇਲੂ ਪਰਿਵਾਰ ਕੋਲੋਂ ਵੀਡੀਓ ਬਣਾ ਰਹੇ ਆ। ਪਹਿਲਾ ਸੂਆ ਸੂਣ ਵਾਲੀ ਝੋਟੀ ਵਿਖਾਉਣੀ ਆ ਤੁਹਾਨੂੰ, ਕਿੰਨੇ ਦਿਨ ਰਹਿੰਦੇ ਆ ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ 'ਤੇ ਕਨੈਕਟ ਕਰ ਸਕਦੇ ਆ। ਫੁੱਲ ਵੱਡੇ ਕੱਦ ਕਾਠ ਵਾਲੀ ਝੋਟੀ ਆ ਦੋਸਤੋ, ਬਾਈ ਦੇ ਕੱਦ ਨਾਲ ਤੁਹਾਨੂੰ ਜੱਜਮੈਂਟ ਆ ਜੂਗੀ, ਬਾਕੀ ਖੁਰਲੀ ਦੇ ਨਾਲ ਖੜੀ ਦੀ ਜੱਜਮੈਂਟ ਕਰ ਸਕਦੇ ਆ, ਦੇਖ ਸਕਦੇ ਆ।
ਕੱਦ ਹੁੰਦਾ ਹੀ ਆ।
ਸਤਿ ਸ਼੍ਰੀ ਅਕਾਲ ਬਈ, ਨਾਮ ਦੱਸ ਦੇ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਹੈ ਸ਼ਮਸ਼ੇਰ ਸਿੰਘ।
ਸਤਿ ਸ਼੍ਰੀ ਅਕਾਲ ਪੁੱਤ, ਨਾਮ ਦੱਸ ਦੇ। ਕੁੜੀ ਨੂੰ ਸ਼ੌਂਕ ਆਇਆ ਫਿਰ ਪਸ਼ੂਆਂ ਦਾ।
ਤੇ ਹਾਂ, ਨਾਲ ਹੀ ਇਹੀ ਪਾਉਂਦੀ ਹੈ ਪੱਠੇ ਪੁੱਠੇ ਹਨਾ।
ਠੀਕ ਆ, ਪੱਠੇ ਪੁੱਠੇ ਨਾਲ ਪਾਉਂਦੀ ਐ।
ਤੇ ਹਾਂ, ਫੀਡ ਫੀਡ ਪਸ਼ੂ ਨੂੰ ਇਕੱਲੀ ਪਾਉਂਦੀ ਹੈ ਜਦੋਂ ਮੈਂ ਨਾ ਹੋਆ।
ਠੀਕ ਆ, ਤੇ ਝੋਟੀ ਤਾਂ ਆਪਣੀ ਘਰ ਦੀ ਆ ਨਾ?
ਹਾਂ, ਘਰ ਦੀ ਵੀਰੇ ਝੋਟੀ।
ਠੀਕ ਆ ਦੋਸਤੋ, ਬਾਈ ਘਰੇ ਪਸ਼ੂ ਹੀ ਪਾਲਦਾ, ਯਾਨੀ ਕਿ ਆਪਦੇ ਗਾਈਆਂ ਤੋਕੜ ਗੱਭਣਾਂ ਲੈ ਲੈਂਦਾ, ਤੇ ਆਹ ਝੋਟੀ ਯਾਨੀ ਕਿ ਛੋਟੀ ਲਈ ਸੀ ਪਿੰਡ ਚੋਂ ਤੇ
ਹੂੰ। ਨਹੀਂ, ਉਹ ਵੀ ਘਰ ਦੀ ਹੈ, ਆ ਗੁਆਂਢੀਆਂ ਤੋਂ ਹੀ ਲਈ ਸੀ, ਚਾਚੇ ਤੋਂ ਹੀ ਲਈ ਸੀ ਘਰ ਦੀ।
ਚਾਚੇ ਕੋਲੋਂ। ਠੀਕ ਆ,
ਹਾਂ, ਘਰ ਦੀ ਹੈ ਬਾਈ।
ਤੇ ਕਿੰਨੇ ਟਾਈਮ ਦੀ ਆ ਇਹ ਹੁਣ?
ਇਹ ਬਾਈ ਹੁਣ ਆਪਾਂ ਕਹਿ ਲਈਏ ਉਮਰ ਦਾ ਨਹੀਂ ਉਹ ਕਹਿ ਸਕਦੇ, ਉਹ ਵੀ ਤਿੰਨਾਂ ਦੇ ਸਾਲਾਂ ਦੀ ਆ।
ਠੀਕ ਆ,
ਮੈਂ ਆਈ ਅੱਖੀ ਜਵਾ ਢਾਈਆਂ ਦੀ ਦੰਦੋਂ ਆਏ ਆ ਜਾਵਾਂ, ਠੀਕ ਆ, ਉਹ ਗੱਲ ਚੰਗੀ ਨਹੀਂ ਹੁੰਦੀ।
ਕਿੰਨੇ ਕੁ ਦੁੱਧ ਵਾਲੀ ਮੈਂਹ ਦੀ ਆ ਇਹ?
ਇਹ ਉਹ ਮ- ਮਾਨ ਦਾ ਪੰਦਰਾਂ ਕਿਲੋ ਦੁੱਧ।
ਪੰਦਰਾਂ ਕਿੱਲੋ।
ਹਾਂ,
ਤੇ ਹੁਣ ਇਹਦੇ 'ਚ ਗਾਂ ਟੀਕਾ ਟੀਕਾ ਭਰਾਇਆ ਕਿ ਡਾਇਰੈਕਟ?
ਇਹਦੇ ਟੀਕੇ ਦਾ ਚੰਗਾ ਭਰਾਇਆ ਹੋਇਆ ਸੀ, ਉਹਨੇ ਮੈਨੂੰ ਦੱਸਿਆ ਜੀ, ਪਤਾ ਨਹੀਂ ਨੱਤੀ ਪਤਾ ਨਹੀਂ ਕਿਹੜੇ ਦੀ।
ਹਾਂ,
ਹੁਣ ਆਪਾਂ ਆਮ ਕਰਕੇ ਦਿੰਦੇ ਹਾਂ, ਉਹ ਟੀਕਾ ਮੈਥੋਂ ਗਵਾ ਹੁਣ ਹੁਣ ਤਾਂ ਆਮ ਕਰਕੇ ਹੀ ਆਪਾਂ ਦਿੰਦੇ ਹਾਂ, ਕੋਈ ਚੀਜ਼ ਦਾ ਪਤਾ ਹੀ ਹੈ ਨਹੀਂ।
ਟੀਕਾ ਗਵਾਚ ਗਿਆ। ਇਹ ਦਿਨ ਹੁਣ ਕਿੰਨੇ ਪਏ ਸੂਣ ਦੇ ਇਹਦੇ?
ਆਹ ਛੇ ਤਰੀਕ ਨੂੰ ਦਿਨ ਪੂਰੇ ਹੋਣੇ।
ਛੇ ਤਰੀਕ ਨੂੰ ਦਿਨ ਪੂਰੇ ਆ।
ਹਾਂ, ਫਿਰ ਦਸ ਗਿਆਰਾਂ ਦਿਨ ਪਏ ਆ।
ਤੇ ਹਾਂ, ਤੋਰ ਕੇ ਦਿਖਾ ਦਈਏ ਦੋਸਤੋ। ਊਂ ਸਿੰਗਾਂ ਦੀ ਵੀ ਸੋਹਣੀ ਆ, ਕੁੰਡੀ ਆ, ਝੋਟੀ ਸ਼ੌਕੀਨ ਆ, ਪਲੀ ਸੰਭੀ ਵੀ ਚੰਗੀ ਆ, ਕੱਦ ਕਾਠ ਵੀ ਪੂਰੇ ਫੁੱਲ ਵੱਡੇ ਦੀ ਆ। ਕਈ ਵਾਰੀ ਵੀਡੀਓ 'ਚ ਪਸ਼ੂ ਛੋਟਾ ਲੱਗਦਾ ਹੁੰਦਾ, ਚੰਗੇ ਕੱਦ ਵਾਲੀ ਆ ਦੋਸਤੋ।
ਪਤਾ ਹੀ ਜਾਂ ਨੱਤੀ ਨੱਤੀ ਕਿਹੜੇ ਦੀ ਹੈ ਇਹ, ਹੁਣ ਆਪਾਂ ਕੋਈ ਟੀਕਾ ਹਮ ਦੇ ਦੱਸ ਦਈਏ।
ਠੀਕ ਆ, ਦੇਖ ਸਕਦੇ ਆ। ਹੋ ਸਕਦਾ ਦੋਸਤੋ ਲਵੀ ਹੋਊਗੀ ਦੰਦਾਂ 'ਚ ਸਿੰਗਾਂ ਦੇ ਹਿਸਾਬ ਨਾਲ ਵੀ, ਤੇ ਮੂੰਹ ਮੱਥਾ ਵੀ ਇਹਦਾ ਦੱਸਦਾ।
ਤਿੰਨ ਸਾਲ ਤੋਂ ਉੱਤੇ ਨਹੀਂ ਆਉਂਦੀ ਮੇਰੇ ਹਿਸਾਬ ਨਾਲ।
ਠੀਕ ਆ, ਤਿੰਨਾਂ ਸਾਲਾਂ।
ਹਾਂ, ਤਿੰਨ ਸਾਲਾਂ ਤੋਂ ਥੱਲੇ ਹੀ ਹੋਊਗੀ।
ਠੀਕ ਆ,
ਨਾ
ਦੇਖ ਸਕਦੇ ਦੋਸਤੋ, ਥਣ ਬਹੁਤ ਸੋਹਣਾ ਕੱਢੂਗੀ ਝੋਟੀ, ਵੇਖ ਸਕਦੇ ਆ। ਸੋਹਣਾ ਥਣ ਦੋਸਤੋ ਬਣਾਊਗੀ ਜਿੱਦੇ ਨੂੰ ਤਿਆਰ ਹੋਊਗੀ। ਹਜੇ ਛੇ ਤਰੀਕ ਨੂੰ ਦਿਨ ਪੂਰੇ ਆ, ਅੱਜ ਪੱਚੀ ਤਰੀਕ ਨੂੰ ਆਪਾਂ ਵੀਡੀਓ ਬਣਾ ਰਹੇ ਆ। ਦੇਖ ਸਕਦੇ, ਬੰਨ੍ਹ ਦੇ ਵੀ ਲੈ ਚੱਲ।
ਆ ਜਾ ਪੁੱਤ। ਆਏ ਠੰਡੀ ਸੀਲ ਆਏ ਹੋ।
ਵੇਖ ਸਕਦੇ ਬਹੁਤ ਸੋਹਣਾ ਹਵਾਨਾ ਬਣਾਊਗੀ। ਹਵਾਨੇ ਦੇ ਉੱਤੇ ਦੋਸਤੋ ਇਹਦੇ ਵੀ ਬਟਨ ਜੇ ਆਏ ਵੇ ਆ, ਸੋਹਣਾ ਹਵਾਨਾ ਬਣਾਊਗੀ। ਥਣ ਚਾਰੇ ਗੈਪ ਚ ਨਿਖੜਵੇਂ ਬਹੁਤ ਸੋਹਣੇ ਆ, ਦੇਖ ਸਕਦੇ ਆ।
ਦੇਖ ਸਕਦੇ ਹੋ ਦੋਸਤੋ।
ਜਿਹੜੇ ਬੰਦੇ ਨੇ ਕਹਾ ਬਾਈ ਆਪ ਕਿਹਨੇ ਲੈਣੀ ਆ, ਸਿਆਣਾ ਹੁੰਦਾ ਹੈ, ਕਿਹਨੇ ਪਰਖ ਕਰਨੀ ਆ, ਚੀਜ਼ ਤੋਂ ਹੀ ਪਤਾ ਲੱਗ ਜਾਂਦਾ।
ਹਾਂ ਹਾਂ, ਲੱਗ ਜਾਂਦਾ। ਇਹਦਾ ਮੁੱਲ ਜਮਾਂ ਜਾਇਜ਼ ਆ।
ਫੋਨ ਤੇ ਕਰ ਲਾਂਗੇ ਹਾਂ, ਹਜੇ ਕਿਉਂਕਿ ਕੱਚੀ ਨਾ ਇਹ ਤਿਆਰ ਹੀ ਅਠਾਨਵੇਂ ਪੰਜ ਸਤਵੰਜਾ।
ਫੋਨ ਤੇ ਕਰ ਲਾਂਗੇ। ਫੋਨ ਨੰਬਰ ਅਠਾਨਵੇਂ ਪੰਜ ਸਤਵੰਜਾ।
ਨਹੀਂ, ਨਰਮ ਦੂਜਾ ਨੰਬਰ।
ਦੋਸਤੋ, ਦੂਰੀ ਯਾਰ ਬਾਈ ਨੰਬਰ ਦੱਸੂਗਾ ਉਹ।
ਫੋਨ 'ਚ ਖਰਾਬੀ ਹੋਵੇ।
ਠੀਕ ਆ, ਬੋਲੀ ਨੰਬਰ ਬਾਈ।
ਨੜਿਨਵੇਂ ਇੱਕ ਪਚਵੰਜਾ
ਨੜਿਨਵੇਂ ਇੱਕ ਪਚਵੰਜਾ ਉਨਤਾਲੀ ਛੇ ਉਨੱਤੀ।
ਉਨਤਾਲੀ ਛੇ ਉਨੱਤੀ। ਹਾਂ,
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ।
ਪਿੰਡ ਵਾਲਾ।
ਚੰਗੀ ਝੋਟੀ ਆ, ਜਿਹਨੇ ਘਰੇ ਰੱਖਣ ਨੂੰ ਲੈਣੀ ਆ, ਚੰਗੀ ਰਹੂਗੀ ਦੋਸਤੋ। ਬਾਕੀ ਸਿੰਗ ਤੁਹਾਨੂੰ ਨੇੜ ਤੋਂ ਦਿਖਾ ਦਿੰਦੇ, ਫੱਟੀ ਵਾਲਾ ਸਿੰਗ ਆ ਤੇ ਜਮਾਂ ਕੁੰਡਾ ਸਿੰਗ।
ਗਿਆਰਾਂ ਬਾਰਾਂ ਕਿਲੋ ਦੁੱਧ ਆਰਾਮ ਨਾਲ ਪਾਊਗੀ ਫਿਰ।
ਠੀਕ ਆ, ਸਹੀ ਆ ਬਈ। ਇਹਨਾਂ ਦਾ ਤਾਂ ਪਾ ਵੀ ਦਊਗੀ ਕਿਉਂਕਿ ਕੱਦ ਵਜਨ ਵਾਲੀ ਆ ਝੋਟੀ। ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ।